ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਵੀਰ ਜੀ ਹੁਣੀ ਆਏ ਨੇ ਸਾਡੇ ਕੋਲੇ ਪਟਿਆਲੇ ਤੋਂ। ਹਾਂਜੀ, ਬਾਕੀ ਦੱਸਣਗੇ ਕਿਵੇਂ ਸਾਡੇ ਕੋਲੇ ਪਹੁੰਚੇ, ਇਹਨਾਂ ਨੇ ਕੀ ਸਾਡੇ 'ਚ ਲੱਗਿਆ ਵਧੀਆ। ਮੁਰਗੀ ਲੈਣ ਆਏ ਨੇ, ਮੁਰਗੀ ਇਹਨਾਂ ਦੀ ਅਸੀਂ ਪੈਕ ਕਰਕੇ ਮਤਲਬ ਇਹਨਾਂ ਨੂੰ ਦੇ ਰਹੇ ਹਾਂ, ਉਹ ਵੀ ਦਿਖਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਠੀਕ ਹੈ ਭਾਜੀ। ਭਾਈ ਮੈਂ ਤੁਹਾਡੀ YouTube ਤੇ ਨਾ ਵੀਡੀਓ ਦੇਖਦਾ ਰਹਿੰਦਾ ਸੀ, ਮੈਨੂੰ ਬਹੁਤ ਵਧੀਆ ਲੱਗੀਆਂ ਜੀ ਮੁਰਗੀਆਂ ਅਤੇ ਪਸੰਦ ਆਈਆਂ ਜੀ।
ਥੋੜ੍ਹਾ ਉੱਚੀ ਬੋਲੋ। ਠੀਕ ਹੈ ਜੀ, ਠੀਕ ਹੈ ਜੀ,
ਮੈਂ ਫਿਰ ਪਟਿਆਲੇ ਤੋਂ ਹੀ ਆਇਆ ਜੀ ਆਪਣਾ ਸਿੱਧਾ ਹੀ।
ਠੀਕ ਹੈ। ਅੱਛਾ ਜੀ, ਤੇ ਪਹਿਲਾਂ ਵੀ ਰੱਖੇ ਨੇ ਬਰਡ ਜੀ ਤੁਸੀਂ?
ਹਾਂ ਹਾਂਜੀ ਹਾਂ, ਪਹਿਲਾਂ ਵੀ ਮੈਂ ਰੱਖੇ ਹੋਏ ਜੀ ਆਪਣੇ ਦਸ ਪੰਦਰਾਂ ਮੇਰੇ ਕੋਲ ਹੈਗੇ ਆ।
ਬਲੈਕ ਐਸਟਰਾਲੋਪ ਮੁਰਗੀ ਲਈ ਹੈ ਜੀ ਬਾਈ ਉਹਨਾਂ ਨੇ।
ਹਾਂਜੀ ਹਾਂ।
ਤੇ ਹੋਰ ਸਾਡੀ ਤੁਸੀਂ ਕਿਵੇਂ ਸਾਡਾ ਮਤਲਬ ਹੋਰ ਵੀ ਮੁਰਗੀ ਦਾ ਸੇਲ ਕਰਦੇ ਹੋਣਗੇ, ਤੁਹਾਡੇ ਧਿਆਨ 'ਚ ਵੀ ਆਇਆ ਹੋਊ, ਸਾਡੇ 'ਚ ਕੀ ਇਹੋ ਜਿਹਾ ਤੁਹਾਨੂੰ ਵਧੀਆ ਲੱਗਿਆ?
ਹਾਂ ਬਸ ਭਾਜੀ ਮੈਨੂੰ ਨਾ ਤੁਹਾਡੇ 'ਤੇ ਬਹੁਤ ਵਿਸ਼ਵਾਸ ਹੈ ਜੀ, ਮੈਂ ਵਿਸ਼ਵਾਸ ਕਰਕੇ ਹੈ ਨਾ ਜੀ ਆਇਆ ਜੀ ਤੁਹਾਡੇ ਕੋਲ।
ਜੀ ਜੀ। ਨਹੀਂ, ਆਪਾਂ ਕੰਮ ਹੀ ਇੱਕ ਨੰਬਰ 'ਚ ਕਰਦੇ ਹਾਂ, ਏ ਗ੍ਰੇਡ ਮੁਰਗੀ ਦਿੰਦੇ ਹਾਂ, ਜਾਂ ਚੂਚਾ ਵੇਚਣਾ ਚਿਕਸ ਉਹ ਵੀ ਏ ਗ੍ਰੇਡ ਵੇਚਦੇ ਹਾਂ, ਜਾਂ ਜੋ ਵੀ ਪ੍ਰੋਡਕਟ ਆਪਾਂ ਸੇਲ ਕਰਦੇ ਹਾਂ ਏ ਗ੍ਰੇਡ ਹੁੰਦਾ।
ਹਾਂਜੀ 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 ਹਾਂਜੀ
ਅਤੇ ਨਸਲ ਪਿਓਰ ਹੋਊਗੀ, ਕਿਤੇ ਵੀ ਚੈੱਕ ਕਰਾ ਲਓ, ਪਿਓਰ ਨਸਲ ਹੋਊਗੀ।
ਠੀਕ।
ਅਤੇ ਪਹਿਲੀ ਨਵੀਂ ਮੁਰਗੀ ਹੈ, ਆਂਡਾ ਸਾਰੀ ਦੇ ਰਹੀ ਹੈ।
ਹਾਂਜੀ ਹਾਂਜੀ
ਬਾਕੀ ਕੁਝ ਕੰਡੀਸ਼ਨਾਂ ਹੁੰਦੀਆਂ ਨੇ, ਉਹ ਤੁਹਾਨੂੰ ਦੱਸ ਦਾਂਗੇ, ਉਸ ਤਰ੍ਹਾਂ ਕਰਨਾ ਤੁਸੀਂ, ਆਂਡਾ ਸਾਰੀ ਮੁਰਗੀ ਦਊਗੀ।
ਹਾਂਜੀ ਹਾਂਜੀ ਠੀਕ ਹੈ।
ਅਤੇ ਕਿਸੇ ਤਰ੍ਹਾਂ ਦਾ ਕੋਈ ਲੋੜ ਆ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਇਹ ਨਹੀਂ ਹੈਗਾ ਵੀ ਫੋਨ ਨਹੀਂ ਚੱਕਾਂਗੇ, ਫੋਨ ਤੁਹਾਡਾ ਚੱਕਾਂਗੇ, ਨਹੀਂ ਕੋਈ ਗੱਲ ਹੋਊ, ਕੋਈ ਬਿਜੀ ਆ ਤਾਂ ਆਪ ਕਰਾਂਗੇ ਤੁਹਾਨੂੰ।
ਠੀਕ। ਹਾਂਜੀ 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 ਹਾਂਜੀ
ਠੀਕ ਹੈ ਜੀ। ਅਤੇ ਬਾਈ ਜੀ ਹੁਣੀ ਦਾ ਬਹੁਤ ਧੰਨਵਾਦ, ਸਵਾਗਤ ਕਰਦੇ ਹਾਂ।
ਹਾਂਜੀ।
ਹੇੜੀ ਕੇ ਪਿੰਡ ਹੈ ਜੀ ਮੇਰਾ, ਜ਼ਿਲ੍ਹਾ ਸੰਗਰੂਰ ਹੈ, ਧੂਰੀ ਦੇ ਨੇੜੇ ਪਿੰਡ ਹੈ ਮੇਰਾ। ਅਤੇ ਜਿਨ੍ਹਾਂ ਨੇ ਵੀ ਮੁਰਗੀ ਲੈਣੀ ਆ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ ਜੀ। ਅਤੇ ਉੱਧਰ ਮਾਰ ਦਿਓ ਕੈਮਰਾ, ਗੱਡੀ 'ਚ ਅਸੀਂ ਮੁਰਗੀ ਰੱਖ ਲਈ, ਬਾਕੀ ਆ ਰੱਖਾਂਗੇ। ਠੀਕ ਹੈ ਬਾਈ ਜੀ। ਇਹ ਵੀ ਲੋਕ ਇੱਕ ਟ੍ਰੇਨ ਜਾਣੀ ਹੈ ਜੀ,
ਦੇ ਦਿਓ, ਦੋ ਦੇ ਦਿਓ ਚਲੋ।
ਅੱਧੀ ਰੱਖ ਲਓ, ਇਹਦਾ ਫਿਰ ਅੱਗੇ।
ਹਾਂਜੀ।
ਫਿਰ ਮਾੜੇ ਜਿਹੇ ਇੱਧਰ ਦੀ ਵੀ ਨਿਕਲ ਜਾਂਦਾ।
ਬਾਈ ਜੀ ਹੁਣੀ ਕਹਿੰਦੇ ਐਗ ਵੀ ਅਸੀਂ ਲੈ ਕੇ ਜਾਣੇ ਆ। ਬਾਕੀ ਅਸੀਂ ਪੰਜ ਟਰੇਆਂ ਤੱਕ ਡਿਲੀਵਰੀ ਵੀ ਕਰ ਦਿੰਦੇ ਹਾਂ ਜੀ, ਜਿਨ੍ਹਾਂ ਨੂੰ ਲੋੜ ਹੈ ਉਹ ਤੁਸੀਂ ਲੈ ਸਕਦੇ ਹੋ ਐਗ। ਤੇ ਬੰਨ ਬੰਨੀ ਇਹਨੂੰ ਬੰਨੀਏ ਜੀ,
ਬਸ ਕੋਈ ਨਾ, ਫੜਾ ਦਾਂ ਜੀ ਮੈਨੂੰ।
ਆ ਜਾਓ।
ਕਿੰਨੇ ਹੋ ਗਏ ਜੀ?
ਆ ਬੱਚੇ ਵੀ ਐਗ ਲੈਣ ਆਏ ਨੇ। ਹਾਂਜੀ।